ਜਿੰਨੇ ਸਾਡੇ ਭਰਾ ਟਰੱਕਿੰਗ ਦੇ ਵਿੱਚ ਨੇ, ਚਾਹੇ ਤੁਸੀਂ ਲੌਂਗ ਤੇ ਟਰੱਕ ਚਲਾਉਂਦੇ ਹੋ, ਚਾਹੇ ਤੁਸੀਂ ਲੋਕਲ ਟਰੱਕ ਚਲਾਉਂਦੇ ਹੋ, ਆਹ ਗੱਲ ਮੇਰੀ ਧਿਆਨ ਨਾਲ ਸੁਣ ਲਓ। ਮੇਰੇ ਵੱਲੋਂ ਤੁਹਾਨੂੰ ਇੱਕ ਚੈਲੰਜ ਆ, ਵਰਕਆਊਟ ਦਾ ਚੈਲੰਜ ਆ, ਹੈਲਦੀ ਚੈਲੰਜ ਆ। ਤਿੰਨ ਐਕਸਰਸਾਈਜ਼ ਆ, ਬੈਕ ਟੂ ਬੈਕ ਪਰਫਾਰਮ ਕਰਨੀਆਂ ਨੇ। ਦਸ ਡੰਡ, ਦਸ ਛਪਾਟੇ ਤੇ ਵੀਹ ਹਾਈ ਨੀ। ਘੱਟ ਤੋਂ ਘੱਟ ਪੰਜ ਡੰਡ, ਪੰਜ ਛਪਾਟੇ ਤੇ ਦਸ ਹਾਈ ਨੀ। ਇਹ ਲਾ ਕੇ ਤੁਸੀਂ ਇੱਕ ਆਪਣੀ ਵੀਡੀਓ ਪਾਉਣੀ ਆ ਤੇ ਵੀਡੀਓ ਦੇ ਐਂਡ ਦੇ ਵਿੱਚ ਇੱਕ ਤੁਸੀਂ ਆਪਣੀ ਹੈਲਦੀ ਮੀਲ ਦੀ ਫੋਟੋ ਸ਼ੇਅਰ ਕਰਨੀ ਹੈ ਕਿ ਅੱਜ ਤੁਸੀਂ ਹੈਲਦੀ ਕੀ ਖਾਧਾ। ਇਹ ਚੈਲੰਜ ਤੁਹਾਨੂੰ ਤਾਂ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਵੀ ਆਪਣੀ ਸਿਹਤ ਦਾ ਧਿਆਨ ਰੱਖੋ। ਸਿਟਿੰਗ ਜੌਬ ਆ, ਤੁਹਾਡੇ ਵਿੱਚ ਵੀ ਇਹ ਇੱਕ ਵਰਕਆਊਟ ਦੀ ਰੀਤ ਚੱਲ ਸਕੇ, ਕਿਉਂਕਿ ਮੇਰੇ ਆਪਣੇ ਬਹੁਤ ਭਰਾ, ਮੇਰੇ ਆਪਣੇ ਬਹੁਤ ਦੋਸਤ ਟਰੱਕਿੰਗ ਦੇ ਵਿੱਚ ਨੇ, ਉਹਨਾਂ ਵੱਲੋਂ ਵੀ ਮੈਨੂੰ ਕਿਹਾ ਗਿਆ ਸੀ ਕਿ ਚੈਲੰਜ ਚਾਹੀਦਾ। ਬਾਕੀ ਦੇਖਦੇ ਆ ਕਿਹੜਾ ਭਰਾ ਹੁਣ ਚੈਲੰਜ ਆਪਣਾ ਪੂਰਾ ਕਰਦਾ। ਮੈਂ ਤੁਹਾਨੂੰ ਲਾ ਕੇ ਦਿਖਾਉਣਾ। ਸਾਰੇ ਜਾਣੇ ਆਪਣੇ ਟਰੱਕ ਵਾਲੇ ਯਾਰ ਨੂੰ ਭੇਜੋ ਤੇ ਜਾਂ ਮੈਂਸ਼ਨ ਕਰੋ। ਮੈਂ ਵੀ ਆਪਣੇ ਦੋਸਤਾਂ ਨੂੰ ਜਿਹੜੇ ਟਰੱਕ ਚਲਾਉਂਦੇ ਨੇ, ਮੇਰੇ ਭਰਾ ਟਰੱਕ ਚਲਾਉਂਦੇ ਨੇ, ਉਹਨਾਂ ਨੂੰ ਮੈਂਸ਼ਨ ਕਰੂੰ ਤੇ ਵੀਡੀਓ ਸ਼ੇਅਰ ਕਰੂੰ। ਆਜੋ ਦੇਖਦੇ ਹਾਂ ਕਿਹੜਾ ਭਰਾ ਆਪਣਾ ਚੈਲੰਜ ਪੂਰਾ ਕਰਦਾ।